ਤਸਵੀਰਾਂ Ludhiana ਦੀਆਂ ਨੇ, ਜਿੱਥੇ ਇੱਕ ਮਠਿਆਈ ਦੀ ਦੁਕਾਨ ਤੇ ਮਠਿਆਈ ਖਾਣ ਤੋਂ ਬਾਅਦ ਇੱਕ ਔਰਤ ਬਿਮਾਰ ਹੋ ਗਈ। ਦੋਸ਼ ਹੈ ਕਿ ਮਠਿਆਈ ਤੇ ਉੱਲੀ ਪਈ ਹੋਈ ਸੀ, ਜਿਸ ਨੂੰ ਖਾਣ ਤੋਂ ਬਾਅਦ ਔਰਤ ਨੂੰ ਉਲਟੀਆਂ ਹੋਣ ਲੱਗੀਆਂ, ਜਿਸ ਤੋਂ ਬਾਅਦ ਔਰਤ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਗੁੱਸੇ ਵਿੱਚ ਆਏ ਲੋਕਾਂ ਨੇ ਦੁਪਹਿਰ ਨੂੰ ਦੁਕਾਨ ਦੇ ਬਾਹਰ ਪ੍ਰਦਰਸ਼ਨ ਕੀਤਾ ਤੇ ਕਾਰਵਾਈ ਦੀ ਮੰਗ ਕੀਤੀ। ਦੁਕਾਨ ਦੇ ਬਾਹਰ ਹੰਗਾਮਾ ਕਰ ਰਹੇ ਨੌਜਵਾਨ ਨੀਰਜ ਨੇ ਦੱਸਿਆ ਕਿ ਬੀਤੀ ਰਾਤ ਕਰੀਬ ਨੌਂ ਵਜੇ ਉਹ ਟਿੱਬਾ ਰੋਡ ਤੇ ਸਥਿਤ ਸਤੀ ਸਾਹਿਬ ਸਵੀਟਸ ਤੋਂ ਮਠਿਆਈ ਦਾ ਡੱਬਾ ਲੈ ਕੇ ਗਿਆ ਸੀ। ਸਵੇਰੇ ਘਰ ਆ ਕੇ ਮਾਂ ਦੇ ਹੱਥ ਦੀ ਮਠਿਆਈ ਖਾਣ ਤੋਂ ਬਾਅਦ ਉਸ ਦੀ ਤਬੀਅਤ ਵਿਗੜਨ ਲੱਗੀ ਤੇ ਉਸ ਨੂੰ ਉਲਟੀਆਂ ਹੋਣ ਲੱਗੀਆਂ, ਜਿਸ ਤੋਂ ਬਾਅਦ ਇਹ ਸਾਰਾ ਹੰਗਾਮਾ ਹੋਇਆ। ਦੱਸ ਦਈਏ, ਲੋਕਾਂ ਦਾ ਕਹਿਣਾ ਹੈ ਕਿ ਮਠਿਆਈਆਂ ਕਾਫੀ ਪੁਰਾਣੀਆਂ ਨੇ ਤੇ ਉਹਨਾਂ ਨੂੰ ਉੱਲੀ ਲੱਗੀ ਹੋਈ ਹੈ, ਜਿਸ ਨੂੰ ਖਾਣ ਤੋਂ ਬਾਅਦ ਇਸ ਔਰਤ ਦੀ ਸਿਹਤ ਵਿਗੜ ਗਈ। ਫਿਲਹਾਲ ਲੋਕਾਂ ਨੇ ਸਿਵਲ ਸਰਜਨ ਤੋਂ ਮੰਗ ਕੀਤੀ ਹੈ ਕਿ ਦੁਕਾਨ ਨੂੰ ਸੀਲ ਕਰਕੇ ਕਾਰਵਾਈ ਕੀਤੀ ਜਾਵੇ।
ਭਾਜੀ, ਗੱਲ ਇਹ ਹੋਈ ਹੈ, ਕਹਿੰਦੇ ਆ ਨਾ ਪੈਸੇ ਦੇ ਕੇ ਮੌਤ ਖਰੀਦ ਲਓ, ਉਹ ਹਿਸਾਬ ਇਹਨਾਂ ਦਾ ਵਾ। ਜੇ ਜਨਤਾ ਨਾਲ ਖਿਲਵਾੜ ਕਰਦੇ ਨੇ ਇਹੋ ਜਿਹੇ ਲੋਕ। ਮਠਾਈ ਅਸੀਂ ਆਪਣੇ ਖੁਸ਼ੀਆਂ ਦੇ ਵਿੱਚ, ਕਿਸੇ ਦੇ ਬੇਟਾ ਹੋਇਆ, ਡੱਬਾ ਲੈ ਕੇ ਗਿਆ, ਉਹਨੂੰ ਪੈਸੇ ਦੇ ਕੇ ਹੀ ਇੱਕ ਤਰ੍ਹਾਂ ਦੀ ਮੌਤ ਦਿੱਤੀ। ਉਹਦੀ ਮਾਂ ਮੁੰਡੇ ਦੀ, ਜਿਹਦੇ ਨੂੰ ਡੱਬਾ ਲੈ ਕੇ ਗਏ ਆ, ਉਹ ਹਜੇ ਵੀ ਬਿਮਾਰ ਪਏ ਨੇ। ਠੀਕ ਆ, ਇੱਕ ਮਿਠਾਈ ਦਾ ਹਾਲ ਦੇਖੋ, ਉੱਪਰੋਂ ਇਹਨਾਂ ਦੀ ਗੰਦਗੀ ਦੇਖੋ ਤੁਸੀਂ, ਇਹਨਾਂ ਦੇ ਸ਼ੱਕ ਦਾ ਹੀ। ਮੈਂ ਕਹਿੰਦਾ ਜਿਹੜਾ ਫੂਡ ਖਾ ਰਹੇ ਨੇ, ਆਪਾਂ ਪੈਸੇ ਦੇ ਕੇ ਹੀ ਮੌਤ ਲੈ ਰਹੇ ਨੇ। ਇਹੋ ਜਿਹੇ ਦੁਕਾਨਦਾਰਾਂ ਦੀ ਮੈਂ ਤਾਂ ਕਹਿੰਦਾ ਦੁਕਾਨਾਂ ਬੰਦ ਹੋਣੀਆਂ ਚਾਹੀਦੀਆਂ, ਜਿਹੜੇ ਲੋਕਾਂ ਦੀਆਂ ਜਾਨਾਂ ਨਾਲ ਖੇਡਦੇ ਪਏ ਨੇ।
ਤੁਸੀਂ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਇਸ ਤਰੀਕੇ ਦਾ ਵਾਕਿਆ ਹੋ ਗਿਆ?
ਮੁਲਾਜ਼ਮ ਆਏ ਸੀਗੇ ਹੁਣੀ, ਮੈਂ ਫੇਰ ਬੁਲਾਏ ਨੇ। ਅਸੀਂ ਅੰਦਰ ਇਹੀ ਮਿਠਾਈ ਦਿਖਾਣੀ ਹੈ, ਜਿਹੜੇ ਹਾਲ ਨੇ ਇਹ ਮੈਂ ਕਹਿੰਦਾ ਫੂਡ ਦੇ ਹੈਗੇ ਨੇ, ਇਹੀ ਫੂਡ ਪੇਟ ਦੇ ਲੋਕਾਂ ਦੇ।
ਇਹ ਵਾਲੀ ਮਠਿਆਈ ਭਾਜੀ ਹੋਰ ਪਈ ਵੀ ਨਹੀਂ ਉਹਨਾਂ ਕੋਲ ਇਹ ਵਾਲੀ ਮਠਿਆਈ ਹੋਰ ਵੀ ਹੈ ਨਹੀਂ।
ਲੋਕੀ ਇਹ ਕਹਿੰਦੇ ਦੇਖੋ,
ਪਈ ਸੀ, ਉਹਨਾਂ ਨੇ ਲੁਕੋਈ ਆ, ਪਈ ਸੀ ਮਠਾਈ ਉਹਨਾਂ ਕੋਲ ਕਾਫੀ ਮਾਤਰਾ ਦੇ ਵਿੱਚ, ਇਹਦੇ ਨਾਲ ਦੀ
ਚੱਕ ਤੀ ਉਹਨਾਂ ਨੇ, ਹਾਂਜੀ, ਉਹੀ ਕਹਿ ਰਹੇ।
ਚਲੋ ਯਾਰ, ਅਸੀਂ ਲੁਕਾਉਣ ਦੀ ਨਹੀਂ ਕਹਿੰਦੇ, ਡੱਬਾ ਇਹਨਾਂ ਦੀ ਮ- ਮਠਾਈ ਦੁਕਾਨ ਦਾ ਵਾ, ਠੀਕ ਆ।
ਅੱਧਾ ਕਿਲੋ ਕਿਲੋ ਮਠਾਈ ਹੋਰ ਪਈ ਸੀ, ਉਹਨਾਂ ਨੇ ਲੁਕੋਈ ਆ।
ਜੇ ਜਿਹੜੀਆਂ ਹੈਗੀਆਂ ਵਾ, ਜਦੋਂ ਆਪਾਂ ਛਾਣਬੀਨ ਕੀਤੀ, ਆਪਾਂ ਕੰਪਲੇਂਟ ਦਿੱਤੀ ਆ, ਜੇ ਨਹੀਂ ਪਰਚਾ ਦਰਜ ਹੁੰਦਾ, ਅਸੀਂ ਇੱਥੇ ਬਾਹਰ ਬੈਠੇ ਆ। ਜਾਂ ਤਾਂ ਇਹਨਾਂ ਦੀ ਇਹ ਅਸੀਂ ਮੌਤ ਹੀ ਲੈਣੀ, ਪੈਸੇ ਦੇ ਕੇ ਹੀ ਮੌਤ ਲੈਣੀ ਆ, ਫਿਰ ਸਾਨੂੰ ਮਠਾਈਆਂ ਖਾਣ ਦਾ ਕੀ ਹੱਕ ਆ?
ਡਾਕਟਰ ਸਾਹਿਬ, ਕੀ ਲੱਗਦਾ ਇਹ ਮਿਲਾਵਟ ਕਰਕੇ ਵੇਚਦੇ ਜਾਂ ਪੁਰਾਣੀ ਮਿਠਾਈ ਜਾਂ ਕਿੰਨੇ ਦਿਨ ਦੀ ਪੁਰਾਣੀ ਹੈ, ਕੀ ਲੱਗਦਾ?
ਦੇਖੋ ਜੀ, ਇਹ ਮਿਲਾਵਟ ਕਰਕੇ ਵੇਚਣ। ਪਹਿਲਾਂ ਵੀ ਦੇਖੋ ਮੇਖਾਂ ਹਲਵਾਈ ਦੀਆਂ ਦੁਕਾਨਾਂ ਦੀਆਂ ਕਿੰਨੀਆਂ ਕੰਪਲੇਂਟਾਂ ਆਉਂਦੀਆਂ ਵਾ, ਉਹ ਇਸੇ ਚੀਜ਼ ਦੀਆਂ ਆਉਂਦੀਆਂ, ਜਿਹੜਾ ਫੂਡ ਦੀ ਆਪਾਂ ਧਿਆਨ ਨਹੀਂ ਦਿੰਦੇ, ਉਹੀ ਫੂਡ ਆਪਾਂ ਜਨਤਾ ਨੂੰ ਵੇਚਦੇ ਆ।
ਔਰ ਇਹਨਾਂ ਦੇ ਬੰਦੇ ਦੇਖ ਲਓ ਕੀ ਕਹਿੰਦੇ ਪਏ ਆ, ਇਹਨਾਂ ਦੇ ਬੰਦੇ ਦੇਖ ਲਓ ਕੀ ਕਹਿੰਦੇ ਪਏ ਆ, ਕਹਿੰਦੇ
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮੈਂ ਤਾਂ ਇਹੀ ਮੰਗ ਕਰਦਾ ਜੀ, ਪਰਚਾ ਦਰਜ ਹੋਣਾ ਚਾਹੀਦਾ ਇਹਨਾਂ ਤੇ,
ਚੰਗੀ ਭਲੀ ਤੋਂ ਹੈ, ਇਸਕੋ ਕਿਆ ਹੁਆ ਹੈ।
ਹਾਂਜੀ,
ਪਰਚਾ ਦਰਜ ਹੋਣਾ ਚਾਹੀਦਾ, ਇਹਨਾਂ ਦੀ ਦੁਕਾਨ ਬੰਦ ਹੋਣੀ ਚਾਹੀਦੀ ਆ।
ਠੀਕ ਹੈ। ਰੋਹਿਤ ਜੀ, ਤੁਸੀਂ ਵੀ ਕੁਝ ਕਹਿ ਰਹੇ ਸੀ?
ਮੈਂ ਕਿਹਾ ਜਦੋਂ ਅਸੀਂ ਇਹਨਾਂ ਦੇ ਕੋਲ ਆਏ ਆ, ਆ ਕੇ ਇਹਨਾਂ ਨੂੰ ਆਪਾਂ ਦਿਖਾਈ ਆ ਕਿ ਭਾਜੀ ਆਹ ਦੇਖੋ ਤੁਹਾਡੀ ਮਠਾਈ, ਤੇ ਕਹਿੰਦੇ ਚੰਗੀ ਭਲੀ ਤੋਂ ਹੈ, ਇਸਕੋ ਕਿਆ ਹੈ। ਆਹ ਦੇਖ ਸਕਦੇ ਹੋ ਤੁਸੀਂ, ਆਹ ਲਓ।
ਕਹਿੰਦੇ ਠੀਕ ਤਾਂ ਹੈ, ਇਹਨੂੰ ਕੀ ਹੋਇਆ?
ਕਹਿੰਦਾ ਠੀਕ ਤੋਂ ਹੈ, ਇਸਕੋ ਕਿਆ ਹੈ। ਮੈਂ ਕਿਹਾ ਮੈਂ ਪੂਰਾ ਡੱਬਾ ਖਾ ਕੇ ਦਿਖਾ, ਮੈਂ ਤੈਨੂੰ ਛੱਡ ਦੂੰਗਾ।
ਤੇ ਕਿੰਨੇ ਖਾਏ ਗਏ ਸੀ ਮਦਰ ਵੱਲੋਂ ਤੇ ਜੋ ਉਹਨਾਂ ਨੂੰ ਬਿਮਾਰੀ ਲੱਗ?
ਭਾਈ, ਚਾਰ ਚਾਰ ਪੀਸ ਖਾਦੇ, ਤਿੰਨ ਚਾਰ ਪੀਸ ਖਾਦੇ ਗਏ ਘਰਦਿਆਂ ਵੱਲੋਂ।
ਠੀਕ ਹੈ, ਤੇ ਕਿੰਨੇ ਲੋਕ ਬਿਮਾਰ ਨੇ?
ਭਾਈ, ਦੋ ਤਿੰਨ ਜਣੇ ਬਿਮਾਰ ਆ। ਭੈਣ ਨੂੰ ਭੈਣ ਨੂੰ ਉਲਟੀਆਂ ਵਗੈਰਾ ਲੱਗੀਆਂ ਹੋਈਆਂ, ਠੀਕ ਆ, ਭੈਣ ਨੂੰ ਉਲਟੀਆਂ ਲੱਗੀਆਂ ਹੋਈਆਂ। ਮੰਮਾ ਜਿਹੜੇ ਬਿਮਾਰ ਆ, ਮੰਮਾ ਨੂੰ ਹੁਣੇ ਹਸਪੀਟਲ ਵਗੈਰਾ, ਉਹਨਾਂ ਦੀ ਰਿਪੋਰਟਾਂ ਵਗੈਰਾ ਸਾਰਾ ਕੁਝ ਹੋਇਆ ਵਾ।
ਵਿਚਾਰਾ ਹਾਰਟ ਦਾ। ਇਹ ਇਹਨਾਂ ਦੀ ਡੈਰੀ ਆਪਦੀ ਆ, ਆਪ ਦਾ ਦੁੱਧ ਲਿਆਂਦੇ, ਆਪ ਦੀ ਮਠਿਆਈ ਬਣਾਉਂਦੇ ਪਏ ਇਹ। ਕੋਈ ਇਦਾਂ ਨਹੀਂ ਬਾਹਰੋਂ ਬਾਜ਼ਾਰੋਂ ਲਿਆ ਕੇ।
ਮਿਠਾਈ ਦੇਖੋ ਤੁਸੀਂ।
ਉਹ ਮੈਂ ਦੇਖਿਆ ਬਾਜ਼ਾਰ ਵਿੱਚ, ਦੇਖੋ ਠੰਡ ਦਾ ਮੌਸਮ ਹੈ, ਰਾਤ ਦੀ ਲੈ ਕੇ ਹੋ ਜਾਂਦਾ। ਵੈਸੇ ਤੁਸੀਂ ਫਰਿੱਜ ਦੇ ਵਿੱਚ ਰੱਖੋਗੇ ਆਪਣੇ ਘਰੇ ਵੀ, ਉਹ ਵੀ ਮਠਿਆਈ ਜਿਹੜੀ ਮਠਿਆਈ ਜਿਹੜੀ ਸਖਤ ਹੋ ਜਾਂਦੀ ਹੁੰਦੀ ਆ। ਅੱਜ ਕੱਲ੍ਹ ਠੰਡ ਦੇ ਵਿੱਚ ਸਖਤ।
ਮਿਠਾਈ ਦੇ ਉੱਪਰ ਜਿਹੜੇ ਫੁੱਲੀਆਂ ਵੀ ਲੱਗੀਆਂ, ਬਾਈ ਬਾਈ ਦੇ ਸਾਰੇ ਪਾਏ ਗਏ।
ਮੈਨੂੰ ਤਾਂ ਮੈਂ ਦੇਖੀ ਮਠਿਆਈ, ਮੈਨੂੰ ਤਾਂ ਕੋਈ ਉੱਲੀ ਵਾਲੀ ਕੋਈ ਲੱਗੀ ਨਹੀਂ। ਇਹ ਕਹਿੰਦਾ ਮੈਂ ਖੁਦ ਖਾ ਕੇ ਦੇਖ ਲੈਂਦੇ ਆ। ਬਾਕੀ ਦੇਖੋ, ਜੇ ਕੋਈ ਗਲਤੀ ਹੋਈ ਹੈ ਜੀ, ਇਲਾਜ ਕਰਦੇ ਆ ਆਪਾਂ, ਉਹਦਾ ਹਰਜਾਨਾ ਦੇਣ ਨੂੰ ਤਿਆਰ ਹੈ। ਇਹ 'ਚ ਗੱਲ ਕੀ ਆ ਕੋਈ? ਪਰ ਆਹ ਜਿਹੜੀ
ਬਾਹਰ ਦੇਖੇ ਤਾਂ ਆਪਣੇ ਬਾਹਰ ਹੀ ਬੜੀ ਗੰਦਗੀ ਹੈ, ਸਫਾਈ ਨਹੀਂ।
ਬਾਹਰ ਵਾਲੇ ਗਿਆਰਾਂ ਵਜੇ।
ਗੰਦਗੀ ਹੈ ਨਾ, ਦੇਖੋ ਇਹ ਉਹ ਗਿਆਰਾਂ ਵਜੇ ਬਰਗਰ ਵਾਲੇ ਆਉਂਦੇ, ਜਿਹੜੇ ਬਰਗਰ ਵਾਲੇ ਤੁਹਾਨੂੰ ਪਤਾ ਫਾਸਟ ਫੂਡ ਦਾ ਕੰਮ ਜਿਹੜਾ ਗਿਆਰਾਂ ਵਜੇ ਤੋਂ ਬਾਅਦ ਸ਼ੁਰੂ ਹੁੰਦਾ। ਉਹਨਾਂ ਨੇ ਆਣਾ, ਉਦੋਂ ਆ ਕੇ ਉਹਨਾਂ ਨੇ ਸਫਾਈ ਕਰਕੇ ਆਪਣੇ ਕਾਊਂਟਰ ਸ਼ੁਰੂ ਲਾਣਾ ਬਾਹਰ ਨਾ। ਬਾਕੀ ਇਹ ਹੁਣ ਪਤਾ ਗੱਲ ਕੀ ਹੈ, ਇਹ ਇਕੱਲਾ ਬੰਦਾ ਬੈਠਾ ਹੈ ਤਾਂ ਇਹ ਹੈ ਨਾ ਦੁਕਾਨ ਤਾਂ ਛੱਡਣ, ਪਹਿਲੀ ਦੁਕਾਨ ਨੇ ਛੱਡ ਦੇਣੀ ਆ। ਜਦੋਂ ਬੰਦਾ ਕਹਿੰਦਾ ਮੈਂ ਕੰਮ ਹੀ ਨਹੀਂ ਕਰਨਾ, ਅੱਜ ਪੱਚੀ ਛੱਬੀ ਤਰੀਕ ਹੋ ਗਈ ਹੈ, ਚਾਰ ਦਿਨ ਬਾਅਦ ਮੈਂ ਛੱਡੇ ਦੇਣੀ ਆ, ਤੇ ਉਹ ਕਹਿੰਦਾ ਵੀ ਮੈਂ ਜਿਹੜਾ ਹੁਣ ਉਹ ਬੰਦੇ ਦਾ ਮਨ ਹੋਰ ਹੋ ਜਾਂਦਾ ਹੁੰਦਾ ਨਾ ਜੀ। ਇਹਨਾਂ ਨੇ ਪਹਿਲੀ ਦਿਨ ਦੁਕਾਨ ਬੰਦ ਹੀ ਕਰ ਦੇਣੀ ਆ। ਛੱਡ ਦਿੱਤਾ ਇਹਨਾਂ ਨੇ ਐਗਰੀਮੈਂਟ ਜਿਹੜਾ ਕਿੱਥੇ ਕਿਰਾਇਆ ਨਾ ਮੈਨੂੰ ਛੱਡ ਦੇ, ਕਿਰਾਇਆ ਕਿਰਾਏ ਤੇ ਲਈ ਦੁਕਾਨ ਇਹਨਾਂ ਨੇ, ਕਿਉਂਕਿ ਉਹਨਾਂ ਕੋਲ ਕੰਮ ਹੀ ਨਹੀਂ ਸੰਭਾਲ ਹੁੰਦਾ। ਆਪਦੀ ਡੈਰੀ ਆ, ਘੱਟੋ ਘੱਟ ਡੇਢ ਸੌ ਸੌ ਮਰ ਕੋਲ ਮੱਝ ਆਪਦੀ ਹੈਗੀ ਆ। ਹਾਂ।
ਹੋ ਗਈ।
ਇੱਥੇ ਰੌਲਾ ਪੈ ਰਿਹਾ, ਇਹ ਕਹਿੰਦੇ ਵੀ ਮਠਿਆਈ ਜਿਹੜੀ ਖਰਾਬ ਦੇ ਦਿੱਤੀ ਆ, ਉਹਦੇ ਕਰਕੇ ਅਸੀਂ ਬਾਕੀ ਹੁਣ ਸਾਰੀ ਤਫਤੀਸ਼ ਕਰਾਂਗੇ।
ਸਰ, ਤੁਸੀਂ ਦੁਕਾਨ ਅੰਦਰ ਮਿਠਾਈ ਚੈੱਕ ਕੀਤੀ?
ਨਹੀਂ,
ਸਰ, ਹਜੇ ਟਰੇ ਕੱਢ ਕੇ ਲਿਆਇਆ ਗਿਆ, ਦੇਖਿਆ ਮੈਂ ਫੇਰ ਮਿਠਾਈ ਮਿਲੀ, ਬਟ ਉਹਨਾਂ ਨੇ ਇਹ ਕਿਹਾ ਕਿ ਤੁਹਾਡੇ ਦੁਕਾਨ ਦੀ ਮਿਠਾਈ ਨਹੀਂ ਹੈ।
ਉਹ ਇਹਦੇ ਬਾਰੇ ਨਹੀਂ ਪਤਾ, ਹਜੇ ਪਹੁੰਚੇ ਅਸੀਂ ਆਏ ਆ।
ਸਰ, ਜਿਹੜਾ ਟਰੇ ਆਇਆ ਦੁਕਾਨ ਦੇ ਅੰਦਰੋਂ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਉਹਦੇ ਉੱਤੋਂ ਫੁੱਲੀਆਂ ਵੀ ਲੱਗੀਆਂ ਹੋਈਆਂ ਤੇ ਉਹਦੇ ਉੱਪਰ
ਇਹਨੇ ਦੇਖਿਆ ਨਹੀਂ ਹਜੇ। ਉਹ ਬੱਕ- ਇਹ ਫੂਡ ਸਪਲਾਈ ਵਾਲੇ ਕਰਨਗੇ, ਜੇ ਕੋਈ ਮ- ਖਰਾਬ ਮਠਿਆਈ ਉਹ ਸੈਂਪਲ ਲੈ ਕੇ ਜਾਣਗੇ।
ਕੀ ਕਾਰਵਾਈ ਕੀਤੀ ਜਾਣੀ ਸਰ? ਸਰ, ਜਿਹੜਾ ਦੁਕਾਨਦਾਰ ਸੀਗਾ ਉਹ ਕਿੱਥੇ ਹੈ?
ਦੁਕਾਨਦਾਰ ਇੱਥੇ ਹੀ ਹੋਣਾ।
ਸਰ, ਸਰ ਇਹ ਦੇਖਿਆ ਤੁਸੀਂ, ਦੇਖ ਲਿਆ ਤੁਸੀਂ, ਇਹ ਨਾਲ ਦੇ ਨਾਲ ਦੁਕਾਨ ਬੰਦ ਕਰ ਦਿੱਤੀ ਗਈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਉਹਨਾਂ ਨੇ ਦੁਕਾਨ ਬੰਦ ਕਰ ਦਿੱਤੀ ਹੈ ਸਰ।
ਕਿਵੇਂ? ਉਹ ਫਿਰ ਦੁਕਾਨ ਬੰਦ ਕਰਨ ਤੋਂ ਅਸੀਂ ਥੋੜ੍ਹਾ ਰੋਕ ਸਕਦੇ ਹਾਂ। ਹਾਂ।